ਇਹ ਦੋ ਵਾਰਡਾਂ ਦੇ ਵਿੱਚ ਵਾਰਡ ਨੰਬਰ 30 ਤੇ ਵਾਰਡ ਨੰਬਰ ਰਾਜੂ ਵਾਲੀ 52 ਇਹ ਦੋਨਾਂ ਵਾਰਡਾਂ ਦੇ ਵਿੱਚ ਪਾਣੀ ਦੀ ਸਮੱਸਿਆ ਸੀ ਬਹੁਤ ਜ਼ਿਆਦਾ ਇੱਕ ਪਿਛਲਾ ਟਿਊਬਲ ਜਿਹੜਾ ਵਾਰਡ ਨੰਬਰ 56 ਦਾ ਉਹ ਫੇਲ ਹੋ ਚੁੱਕਿਆ ਹੀ ਉੱਥੇ ਨਵਾਂ ਟਿਊਬਲ ਲਾਇਆ ਗਿਆ ਵਾ ਇਹ ਵਾਰਡ ਨੰਬਰ 30 ਦੇ ਵਿੱਚ ਲਾਇਆ ਗਿਆ 36 ਲੱਖ ਦੀ 36 ਲੱਖ 70000 ਦੀ ਲਾਗਤ ਨਾਲ ਇਹ ਟਿਊਬਲ ਜਿਹੜਾ ਲਾਇਆ ਗਿਆ ਜਿਹੜਾ ਪਿਛਲਾ ਟਿਊਬਲ ਆ ਉਹ 10 ਲੱਖ 70 ਹਜ਼ਾਰ ਦੀ ਲਗਨ ਨਾ ਲੱਗਿਆ ਦੋ ਟਿਊਬਵਲ ਜਿਹੜੇ ਆ ਅੱਜ ਉਹ 50 ਲੱਖ ਦੇ ਕਰੀਬ ਲੱਗ ਕੇ ਦੋਨਾਂ ਲੱਕ ਬਾਡਾਂ ਦੇ ਵਿੱਚ ਪਾਣੀ ਖੁੱਲਾ ਆਊਗਾ ਲੋਕਾਂ ਦੀ ਜ਼ਰੂਰਤ ਪੂਰੀ ਹੋਊਗੀ ਵਿਕਾਸ ਦੀ ਗੱਲਾਂ ਦੀ ਗੱਲ ਕਰੀਏ ਵਿਕਾਸੇ ਕੰਮ ਕਿੱਦਾਂ ਹੀ ਲਹਿਰ ਲੱਗੀ ਲੱਗਾ ਦੇਖੋ ਵਿਕਾਸ ਕਰਨਾ ਹਰ ਰਾਜਨੀਤੀ ਪਾਰਟੀ ਦਾ ਧਰਮ ਤੇ ਕਰਮ ਹੁੰਦਾ ਕਿਉਂਕਿ ਇਹਨਾਂ ਲੋਕਾਂ ਨੇ ਮਤ ਦਾ ਦਾਨ ਦਿੱਤਾ ਸਾਨੂੰ ਜੇ ਬੰਦੇ ਮਤ ਦਾ ਦਾਨ ਲੈ ਕੇ ਇਹਨਾਂ ਲੋਕਾਂ ਨੂੰ ਆਂਦੇ ਕਿਆ ਕਰੂਗੇ ਇਹਨਾਂ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਕਰੂਗੀਆਂ ਤੇ ਅਗਲੀ ਵਾਰ ਇਹ ਵੀ ਫਿਰ ਤਿਆਰ ਹੁੰਦੇ ਆ ਅਗਲਿਆਂ ਨੂੰ ਘਰ ਬਿਠਾਉਣ ਲਈ ਇਸ ਕਰਕੇ ਪਬਲਿਕ ਦਾ ਕੰਮ ਸਾਡੇ ਸਰਦਾਰ ਭਗਵਾਨ ਸਿੰਘ ਮਾਨ ਦਾ ਇਹ ਕਹਿਣਾ ਵਾ ਵੀ ਵਾਦਾ ਉਹ ਕਰਿਓ ਜਿਹੜਾ ਪੂਰਾ ਕਰਨਾ ਵਾ ਸਾਡੀ ਇਹ ਸੋਚ ਆ ਅਸੀਂ 92 ਮੈਂਬਰ ਇਹਨਾਂ ਲੋਕਾਂ ਨੇ ਚੁਣ ਕੇ ਵਿਧਾਨ ਸਭਾ ਚ ਭੇਜੇ ਆ ਪੰਜਾਬ ਦੀ ਹਿਸਟਰੀ ਦੇ ਵਿੱਚ ਨਹੀਂ ਕਦੇ ਇੰਨੇ ਮੈਂਬਰ ਗਏ ਆ ਜਿੱਤ ਕੇ ਇਹਨਾਂ ਲੋਕਾਂ ਦੀ ਜੋ ਸਾਡੇ ਤੇ ਭਰੋਸਾ ਵਾ ਜੋ ਇਹਨਾਂ ਦੀ ਜ਼ਰੂਰਤ ਆ ਕੱਲੀ ਕੱਲੀ ਜ਼ਰੂਰਤ ਵੀ ਪੂਰੀ ਕੀਤੀ ਜਾਊਗੀ ਇਹਨਾਂ ਦੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ ਗੱਲ ਕਰੀਏ ਆਪਾਂ ਕਾਨਫਰੈਂਸ ਸਟੇਟ ਆ ਰਹੇ ਕੋਈ ਲੇਡੀ ਨੂੰ ਮੌਕਾ ਮਿਲੂ ਸਾਰੀਆਂ ਲੇਡੀ ਦਾ ਤਾਂ ਕੋਟਾ ਵਾ ਲੇਡੀ ਨੇ ਤਾਂ ਤੁਸੀਂ ਦੇਖ ਲਿਓ ਵੀ ਸਾਡੇ ਸਾ ਜਿਹੜੇ 15 ਵਾਡਾ ਨੇ ਮੇਰੇ ਮੈਂ ਤੁਹਾਨੂੰ ਦੱਸ ਰਿਹਾ ਸੱਤ ਤਾਂ ਲੇਡੀ ਲੜ ਰਹੀਆਂ ਨੇ 15 ਚੋਂ ਕਹਿੰਦਾ ਲੇਡੀ ਨੂੰ ਮੌਕਾ ਮਿਲੂ ਨਹੀਂ ਦੇਖੋ ਸਾਨੂੰ ਸਾਡੀ ਨਾਰੀ ਸ਼ਕਤੀ ਇਹ ਮਾਤਾ ਗੁਜਰਕੌਰ ਦੇ ਵੀ ਹੁਣ ਦਿਹਾੜੇ ਹੋ ਕੇ ਨਿਕਲੇ ਆ ਇਹਨਾਂ ਮਾਵਾਂ ਤੋਂ ਪੈਣਾ ਤੋਂ ਬਿਨਾ ਸਾਡਾ ਕਿਤੇ ਅੱਗੇ ਵਿਕਾਸ ਨਹੀਂ ਹੁੰਦਾ ਇਹਨਾਂ ਦਾ ਹਰ ਕੰਮ ਦੇ ਵਿੱਚ ਯੋਗਦਾਨ ਪਹਿਲਾਂ ਆਊਗਾ ਮੇਰਾ ਜੀ ਵਿਜੇ ਸਿੰਘ ਬਾੜ ਇੰਚਾਰਜ 75 ਆਮ ਆਦਮੀ ਪਾਰਟੀ ਅੱਜ ਟੂਬਲ ਦਾ ਉਦਘਾਟਨ ਕੀਤਾ ਗਿਆ ਜੀ 10 ਲੱਖ 67 ਹਜ਼ਾਰ ਰੁਪਏ ਦੀ ਲਗਤ ਨਾਲ ਵਾਰਡ ਨੰਬਰ 52 ਦੇ ਵਿੱਚ ਕਿ ਪਾਣੀ ਦੀ ਬਹੁਤ ਦਿੱਕਤ ਸੀ ਇਸ ਇਲਾਕਾ ਨਿਵਾਸੀਆ ਚ ਐਮ ਐਲ ਏ ਸਾਹਿਬ ਨੂੰ ਪਤਾ ਲੱਗਾ ਵੀ ਪਾਣੀ ਦੀ ਦਿੱਕਤ ਹੈ ਇੱਕ ਤੋਂ ਦੋ ਦਿਨਾਂ ਦੇ ਵਿੱਚ ਵਿੱਚ ਪਾਣੀ ਦਾ ਜਲਦੀ ਐਕਸ਼ਨ ਲੈ ਕੇ ਹੁਣ ਨਵਾਂ ਕਨੈਕਸ਼ਨ ਦਿੱਤਾ ਹੁਣ 15 ਦੇ 15 ਵਾਰਡਾਂ ਦੇ ਵਿੱਚ ਐਮ ਐਲ ਏ ਸਾਹਿਬ ਜੋੜਾ ਛੋੜਾ ਦਾ ਕੰਮ ਕਰਦੇ ਪਿਆਣ ਜਦੋਂ ਤੇ ਐਮ ਐਲ ਏ ਬਣਿਆ ਇੱਕ ਮਿੰਟ ਨਹੀਂ ਬਹਿਰੇ ਦੇਖੋ ਜੀ ਬੱਚੇ ਬੱਚੇ ਤਾਂ ਆਏ ਬੂਦ ਉੱਤੇ ਐਮ ਐਲ ਏ ਸ਼ੌਕ ਪ੍ਰੈਸ਼ਰ ਪਪੀ ਅੱਜ ਵੀ ਦੇਖ ਲਓ ਦਫਤਰ ਦੇ ਵਿੱਚ ਲੋਕ ਆਂਦੇ ਆ ਉਹਨਾਂ ਨੂੰ ਮੋਕੇ ਤੇ ਹੱਲ ਕਰਕੇ ਖੁਸ਼ ਕਰਕੇ ਭੇਜਦੇ ਆ ਪਰ ਮਾਤਮਾ ਨੂੰ ਚੜਦੀ ਕਲਾ ਦੇ ਵਿੱਚ ਰੱਖ ਕੇ ਹੋਰ ਐਦਾਂ ਦੇ ਕੰਮ ਹੀ ਕਰਦੇ ਆ ਸਰ ਭਾਈ ਤੁਸੀਂ ਇਲਾਕੇ ਦੀ ਸੇਵਾਦਾਰ ਉਕਾ ਨੜਿਆ ਤੁਹਾਨੂੰ ਇਸ ਐਪੌਂਸਰ ਸੀਟ ਮੇਰੇ ਕਿੱਦਾ ਲੱਗੂ ਹੈ ਦੇਖੋ ਜੀ ਪਾਰਟੀ ਨੇ ਜੇ ਸਾਡੇ ਤੇ ਭਰੋਸਾ ਕੀਤਾ ਅਸੀਂ ਆਮ ਆਦਮੀ ਪਾਰਟੀ 'ਚ 10 ਤੋਂ 11 ਸਾਲ 'ਚ ਸੇਵਾ ਕਰਦੇ ਪਏ ਆ ਜੇ ਪਾਰਟੀ ਸਾਡੇ ਤੇ ਭਰੋਸਾ ਕਰਦੀ ਹੈ ਅਸੀਂ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਹੋਰ ਆਮ ਆਦਮੀ ਪਾਰਟੀ ਦੀ ਵੱਧ ਤੋਂ ਵੱਧ ਲੋਕਾਂ ਦੇ ਨਾਲ ਮੁੰਡਾ ਦਾ ਮੁੰਡਾ ਲਾ ਕੇ ਖੜਾਂਗੇ ਔਰ ਸੇਵਾ ਕਰਾਂਗੇ ਦੇਖੋ ਜੀ ਦਾਵੇਦਾਰ ਰੋੜ ਦਾ ਲਾ ਕੇ ਦੇਖੋ ਜੀ ਦਾਵੇਦਾਰ ਹਰ ਇੱਕ ਦਾ ਹੱਕ ਹੈ ਦਵੇਦਾਰੀ ਠੋਕਣੀ ਵੀ ਟਿਕਟ ਦਾ ਮੈਂ ਹੱਕਦਾਰਾਂ ਦੇਖੋ ਜੇ ਪਾਰਟੀ ਜਿੰਨੂੰ ਮਾਨਸਮਾਨ ਦੇਗੀ ਉਹਦਾ ਸਾਥ ਦਿਓ ਉਹਨੂੰ ਨਾਲ ਜਾ ਕੇ ਜੇ ਤਿੰਨ ਇੱਕ ਵਾਰਡ ਚ ਚਾਰ ਬੰਦੇ ਆ ਜੇ ਇੱਕ ਨੂੰ ਟਿਕਟ ਮਿਲਦੀ ਹੈ ਤਿੰਨੋਂ ਦਾ ਸਾਥ ਦੇਣ ਟਿਕਟ ਜਿੱਤ ਕੇ ਐਮਐਲਏ ਸਾਹਿਬ ਦੀ ਹੋਰ ਆਮ ਆਦੀ ਪਾਰਟੀ ਦੀ ਝੋਲੀ ਪਾ ਹਾਂਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਡੇ ਹਲਕਾ ਸੈਂਟਰ ਤੋਂ ਐਮਐਲਏ ਸ਼੍ਰੀ ਸ਼ੋਪਰਾਸ਼ਰ ਪੱਪੀ ਦੀ ਜੋ ਲੋਕਾਂ ਦੀ ਸਮੱਸਿਆ ਨੂੰ ਆਪਣੀ ਸਮੱਸਿਆ ਜਾਣ ਕੇ ਕਿਉਂਕਿ ਉਹਨਾਂ ਨੇ ਪਹਿਲੇ ਦਿਨ ਤੋਂ ਕਹਿ ਸੀ ਕਿ 2 ਲੱਖ ਵੋਟਰ ਜਿਹੜਾ ਹੈ ਉਹ ਮੇਰਾ ਪਰਿਵਾਰ ਹੈ ਉਸ ਚੀਜ਼ ਨੂੰ ਦੇਖਦੇ ਹੋਇਆ ਅੱਜ ਗੁਰਦੁਆਰਾ ਬਾਬਾ ਸ਼੍ਰੀਚੰਦ ਸਾਹਿਬ ਦੇ ਸਾਹਮਣੇ ਵਾਰਡ ਨੰਬਰ ਪੁਰਾਣਾ 52 ਤੇ ਨਵਾਂ 75 ਇਹਦੇ ਵਿੱਚ ਜਿਹੜਾ ਬਾਹਰ ਟਿਊਬ ਲੱਗਾ ਸੀ ਉਹ ਬਿਲਕੁਲ ਫੇਲ ਹੋ ਚੁੱਕਾ ਸੀਗਾ ਕਿ ਉਹਦੇ ਬਿਲਕੁਲ ਸਾਹਮਣੇ ਜਿਹੜਾ ਨਵਾਂ ਟੂਬਵਲਾ 10 ਲੱਖ 67000 ਦੀ ਲਗਤ ਦੇ ਨਾਲ ਜਿਹੜਾ ਉਹ ਨਵਾਂ ਟੂਬਵਲ ਦਾ ਜਿਹੜਾ ਅੱਜ ਉਦਘਾਟਨ ਕੀਤਾ ਗਿਆ ਹੈ ਕਿਉਂਕਿ ਪਾਣੀ ਦੀ ਜਿਹੜੀ ਸਮੱਸਿਆ ਬੜੀ ਵੱਡੀ ਸਮੱਸਿਆ ਹੈ ਔਰ ਪਾਣੀ ਦੀ ਦਿੱਕਤ ਜਿਹੜੀ ਨਾ ਆ ਸਕੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿੱਥੇ ਵਾਰਡ ਨੰਬਰ 52 ਨਮਾ 75 ਉੱਥੇ ਵੀ ਮੂਰਤ ਕੀਤਾ ਹੈ ਔਰ ਅੱਜ ਵਾਟਰ ਸਪਲਾਈ ਦੀ ਸਾਰੀ ਪਾਈਪ ਔਰ ਨਵਾਂ ਜਿਹੜਾ ਇੱਥੇ ਵੀ ਟੱਕ ਲਾਇਆ ਵਾਰਡ ਨੰਬਰ 30 ਦੇ ਵਿੱਚ ਵੀ ਅਸ਼ੋਕ ਪ੍ਰਚਰ ਪੱਪੀਜੀ ਵੱਲੋਂ ਜਿਹੜਾ ਅੱਜ ਟੱਕ ਲਾ ਕੇ ਉਦਘਾਟਨ ਕੀਤਾ ਗਿਆ ਔਰ ਜਦ ਤੋਂ ਜਲਦੀ ਜਿਹੜ ਐਮਐਲਏ ਸਾਹਿਬ ਨੇ ਇਹ ਗੱਲ ਕਹੀ ਕਿ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਜਿਹੜਾ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ ਔਰ ਉਸ ਵਿਕਾਸ ਦੀ ਲੜੀ ਦੇ ਤਹਿਤ ਅੱਗੇ ਤੋਰਦੇ ਆ ਅੱਜ ਜਿਹੜਾ ਮਹੂਰਤ ਕੀਤਾ ਗਿਆ ਜੀ ਬਾਈ ਇਲਾਕੇ ਦੇ ਵਿੱਚ ਕਾਨਫਰੰਸ ਗੱਲ ਕਰੀਏ ਜਿੰਨੇ ਪਿਆਰ ਕਰ ਰਹੇ ਹਾਂ ਕੈਂਪ ਵੀ ਬੜੇ ਲਾ ਰਹੇ ਹਾਂ ਹਾਂਜੀ ਕਾ ਵੀ ਗੱਲ ਦੇ ਅੱਗੇ ਵੀ ਹੋਰ ਪਾਰਟੀਆਂ ਵੀ ਰਹੇ ਹਾਂ ਇਹ ਪਾਰਟੀਆਂ ਚ ਆਏ ਹਾਂ ਕੰਮ ਤੁਹਾਡੇ ਅੱਧੇ ਚੱਲ ਰਿਹਾ ਦੇਖੋ ਗੱਲ ਇਹ ਹੈ ਕਿ ਜਿੰਨੇ ਸੇਵਾ ਕਰਨੀ ਹੈ ਸੇਵਾ ਦੇ ਨਾਲ ਉਹਦੇ ਵਿੱਚ ਕੋਈ ਆਪਾਂ ਕਿਸੇ ਦਿਨ ਇਹ ਕਹਿ ਸਕਦੇ ਵੀ ਕਿੱਥੇ ਸੀ ਕਿੱਥੇ ਨਹੀਂ ਜਿੰਨੇ ਸੇਵਾ ਕਰਨੀ ਹੈ ਉਹ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਆਇਆ ਕਿਉਂਕਿ ਜਿੰਨੇ ਪੰਜਾਬ ਦੇ ਲੋਕਾਂ ਦੇ ਲਈ ਪੰਜਾਬ ਦੇ ਹਿੱਤ ਲਈ ਜਿਹੜਾ ਪਿਆਰ ਕਰਦਾ ਹੈ ਉਹ ਜਿਸ ਤਰ੍ਹਾਂ ਸਾਡੇ ਐਮ.ਐਲ.ਏ. ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀ.ਐਮ. ਸਾਹਿਬ ਹਮੇਸ਼ਾ ਹੀ ਜੋ ਪੰਜਾਬ ਦੇ ਭਲੇ ਦੀ ਹਮੇਸ਼ਾ ਗੱਲ ਕਰਦੇ ਆਏ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗੱਲ ਕਰਦੇ ਆਏ ਆ ਔਰ ਤੁਸੀਂ ਜਿੱਥੇ ਵਾਰਦੀ ਵੀ ਆਪਾਂ ਗੱਲ ਕਰਦੇ ਆ ਉਹ ਨਿਰੰਤਰ ਤੁਹਾਡੇ ਸਾਹਮਣੇ ਆ ਕਿ ਪਿਛਲੇ ਇਲੈਕਸ਼ਨ ਤੋਂ ਬਾਅਦ ਵੀ ਨਿਰੰਤਰ 10 ਸਾਲ ਹੋ ਗਏ ਆ ਵਾਰਡ ਦੇ ਵਿੱਚ ਜਿਹੜਾ ਉਹ ਸੇਵਾ ਕਰਦੇ ਆ ਔਰ ਇਸੇ ਤਰ੍ਹਾਂ ਹੀ ਜਿਹੜਾ ਸੇਵਾ ਦੀ ਜਿਹੜੇ ਕਾਰਜ ਨੇ ਉਹ ਜਾਰੀ ਰਹਿਣਗੇ ਲੱਗਦਾ ਨਹੀਂ ਲੱਗੇ ਜੇ ਬਹੁਤ ਸੇਵਾਦਾਰ ਬਣ ਗਏ ਆ ਵੋਟ ਲੱਗੇ ਹੈ ਆ ਕਿਸੇ ਵਾਰ ਮੌਕਾ ਮਿਲੂਗਾ ਤੁਹਾਨੂੰ ਟਿਕਟ ਨਹੀਂ ਦੇਖੋ ਕਿ ਆਪੋ ਆਪਣਾ ਜਿਹੜਾ ਇਹ ਡੈਮੋਕ੍ਰੇਸੀ ਹੈ ਹਰੇਕ ਨੇ ਟਿਕਟ ਮੰਗਣ ਦਾ ਹਰੇਕ ਨੂੰ ਅਧਿਕਾਰ ਹੈ ਪਰ ਟਿਕਟ ਇੱਕ ਨੂੰ ਮਿਲਣੀ ਹੈ ਪਾਰਟੀ ਜਿੱਥੇ ਸਾਡੀ ਸੇਵਾ ਲਾਏਗੀ ਅਸੀਂ ਤਤਪਰ ਤਿਆਰ ਹੋ ਕੇ ਖੜਾਂਗੇ ਅਸੀਂ ਪਾਰਟੀ ਦਾ ਝੰਡਾ ਚੱਕਾਂਗੇ ਪਾਰਟੀ ਦੇ ਝੰਡੇ ਥੱਲੇ ਆ ਸਾਰੇ ਮੇਰੇ ਭਰਾ ਨੇ ਔਰ ਰਲ ਕੇ ਅਸੀਂ ਇੱਕ ਦੂਜੇ ਦਾ ਜਿਹੜਾ ਸਾਥ ਦੇਾਂਗੇ ਹਾਂਜੀ ਇੱਥੇ ਜੀ ਬਹੁਤ ਜ਼ਿਆਦਾ ਜ਼ਰੂਰਤ ਸੀ ਪਾਣੀ ਦੀ ਬਹੁਤ ਪ੍ਰੋਬਲਮ ਸੀ ਤੇ ਅਸੀਂ ਖਾਸ ਕਰਕੇ ਸਰਦਾਰ ਪੱਪੀ ਜੀ ਪ੍ਰੈਸ਼ਰ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਤੇ ਨਾਲ ਹੀ ਇਹਨਾਂ ਦੇ ਸਹਿਯੋਗੀਆਂ ਦਾ ਵੀ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਮੰਨਦਿਆਂ ਹੋਇਆਂ ਸਾਡੇ ਜਿਹੜੀ ਹੈ ਪਾਣੀ ਦੀ ਬੜੀ ਪ੍ਰੋਬਲਮ ਸੀ ਉਹਨੂੰ ਇਹਨਾਂ ਨੇ ਸੋਲਵ ਕੀਤਾ ਅੱਜ ਟੱਕ ਲਾ ਕੇ 10 ਲੱਖ ਸਮਥਿੰਗ ਦਾ ਜਿਹੜਾ ਖਰਚਾ ਹੈ ਉਹ ਪੱਪੀ ਪ੍ਰੈਸ਼ਰ ਜੀ ਨੇ ਸਾਨੂੰ ਇਹ ਵੀ ਵਾਅਦਾ ਦਵਾਇਆ ਹੈ ਕਿ 1 ਮਹੀਨੇ ਦੇ ਵਿੱਚ ਵਿੱਚ ਤੁਹਾਡੀ ਸਾਰੀ ਪ੍ਰੋਬਲਮ ਨੂੰ ਅਸੀਂ ਸੋਲਵ ਸੋਲਵ ਕਰਾਂਗੇ ਤੇ ਅਸੀਂ ਸਾਰੇ ਮਹੱਲੇ ਇਸਲਾਮਗੰਜ ਮਸਤਾਗੰਜ ਤੇ ਬਾਬਾ ਸ੍ਰੀਚੰਦ ਸਾਭ ਜੀ ਦੀ ਮੈਨੇਜਮੈਂਟ ਵੱਲੋਂ ਪੱਪੀ ਪ੍ਰਾਸ਼ਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆ ਹੋਇਆ ਅੱਜ ਉਦਘਾਟਨ ਕਰਕੇ ਜਾ ਰਹੇ ਨੇ ਜੀ ਧੰਨਵਾਦ ਜੀ ਬਹੁਤ ਬਹੁਤ ਕਿੰਦਾ ਦੀ ਲੋਡ ਸੀ ਲੋਕਾਂ ਨੂੰ ਜਿਹਦਾ ਵਿਕਾਸ ਦੀ ਗੱਲ ਕਰੀਏ ਐ ਐਮਐਸਐਸ ਵੱਲੋਂ ਕਿੰਨਾ ਤੇ ਕੰਮ ਕਰੇ ਇਲਾਕੇ ਦੇ ਵਿੱਚ ਬਿਲਕੁਲ ਜੀ ਇੱਥੇ ਅਸੀਂ ਸਾਡੇ ਜਿਹੜੇ ਇਸ ਮਹੱਲੇ ਦੇ ਪਤਵੰਤੇ ਸੱਜਣ ਨੇ ਹੋਰ ਵੀ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪੱਪੀ ਪ੍ਰੈਸ਼ਰ ਜੀ ਨੂੰ ਬੇਨਤੀ ਕਰੋ ਕਿ ਆ ਸਾਡੀ ਪ੍ਰੋਬਲਮ ਹੈ ਇਸ ਪ੍ਰੋਬਲਮ ਨੂੰ ਸੋਲਵ ਕੀਤਾ ਜਾਵੇ ਜਿਹੜੀ ਵੀ ਅਸੀਂ ਪ੍ਰੋਬਲਮ ਲੈ ਕੇ ਜਾਂਦੇ ਆ ਉਹ ਸਾਡੀ ਉਸੇ ਵਕਤ ਹੱਲ ਕਰਦੇ ਨੇ ਜੀ। ਬਹੁਤ ਬਹੁਤ ਜੀ। ਔਰ ਮੈਂ ਕਹਿੰਦਾ ਜੀ ਪੂਰੇ ਮਹੱਲੇ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਔਰ ਮੇਰੇ ਖਿਆਲ ਚ ਕਿ ਸਾਰਾ ਮਹੱਲਾ ਹੀ ਇੱਥੇ ਜੁੜਿਆ ਜੀ ਤੇ ਸਾਰਿਆਂ ਨੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕੀਤਾ ਤੇ ਅਸੀਂ ਆਪਣੀ ਮੈਨੇਜਮੈਂਟ ਕਮੇਟੀ ਵੱਲੋਂ ਵੀ ਅੱਪੀ ਪ੍ਰੈਸ਼ਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਥੈਂਕ ਯੂ ਸਰ। ਥੈਂਕ ਯੂ ਸਰ। ਜੀ ਆਇਆਂ ਨੂੰ।